ਕੇਂਦਰ ਸਰਕਾਰ ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਨਹਿਰੀ ਵਿਭਾਗ ਮੁਰਦਾਬਾਦ! ਸਾਡੇ ਇਲਾਕੇ ਵਿੱਚ ਨਹਿਰ ਕੱਢਣੇ ਵਾਲਾ ਏਰੀਆ ਅਫਸਰ ਮੁਰਦਾਬਾਦ!
ਨਹਿਰ ਦਸ਼ਮੇਸ਼ ਨਹਿਰ ਦੇ ਪਾਰਟ 3 ਹੈ। ਇਹ ਲੋਕਾਂ ਨੂੰ ਗੁੰਮਰਾਹ ਕਰਿਆ ਜਾਂਦਾ। ਸਾਡੇ ਏਰੀਏ ਵਿੱਚ ਤਾਂ ਪਹਿਲਾਂ ਹੀ ਦਸ਼ਮੇਸ਼ ਆਹ SYL ਨਹਿਰ ਹੈਗੀ, ਉਹਦੀ ਜ਼ਮੀਨ ਵੀ ਹੈਗੀ, ਨਾਲੇ ਪਾਣੀ ਸਾਡਾ ਖਰਾਬ ਕਰ ਰਹੇ ਹੈ ਖਰੜ ਵਾਲੇ। ਜਿਹੜਾ ਪਾਣੀ ਇਹਦਾ ਗਿਰਿਆ ਵਾ ਸੀਵਰੇਜ ਦਾ, ਅਸੀਂ ਤਾਂ ਕਹਿੰਦੇ ਵੀ ਉਸੀ ਨੂੰ ਚਲਾ ਲਵਾਂ ਪਹਿਲਾਂ। ਸਾਨੂੰ ਖੁਦਕਸ਼ੀਆਂ ਦੇ ਰਾਹ ਨਾ ਤੋਰੇ। ਇੱਥੇ ਵੀ ਚਿੱਟਾ ਵਿਕਣ ਲੱਗ ਜਾਣਾ, ਉਹ ਨਹਿਰ ਪਰ ਤਾਂ ਵਿਕਦਾ ਹੀ ਹੈ ਚਿੱਟਾ। ਅਸੀਂ ਇਹਦੇ ਕਰਕੇ ਵਿਰੋਧਤਾ ਕਰਦੇ ਹਾਂ ਵੀ ਸਾਡੀ ਨਹਿਰ, ਇੱਕ ਤਾਂ ਜ਼ਮੀਨ ਸਾਡੇ ਕੋਲ ਨਹੀਂ ਹੈ, ਚਾਰ ਪ੍ਰੋਜੈਕਟ ਪਹਿਲਾਂ ਚੱਲਦੇ ਹੈ, ਭਾਰਤਮਾਲਾ ਦਾ ਪ੍ਰੋਜੈਕਟ ਚੱਲਦਾ, ਰੇਲਵੇ ਦਾ ਚੱਲਦਾ, ਇੱਕ ਸੜਕ ਪਹਿਲਾਂ ਚੌੜੀ ਕਰਤੀ ਵੀ ਜ਼ਮੀਨ ਕਿਸੇ ਦੀ ਨਹੀਂ ਤਿਕੋਣੀ ਕਰਤੀ, ਜ਼ਮੀਨ ਕੋਣੇ ਰਹਿ ਜਾਣੇ, ਨਾ ਇਹਨੇ ਚੱਲਣਾ ਨਹਿਰ ਨੇ। ਜਿਸ ਤਰ੍ਹਾਂ ਪਹਿਲਾਂ SYL ਦਾ ਸਾਡਾ ਕੰਮ ਹੋਇਆ ਵਾ, ਪਹਿਲਾਂ ਉਹ ਚੱਲਦੀ ਨਹੀਂ, ਜੰਗਲੀ ਜਾਨਵਰਾਂ ਦਾ ਵਾਧਾ ਹੋਇਆ ਵਾ, ਉਹੀ ਕੰਮ ਇਹਦੇ ਨਾਲ ਹੋਣਾ। ਅਸੀਂ ਧਰਨੇ ਲਾਉਂਗੇ, ਅਸੀਂ ਧਰਨੇ ਲਾਉਂਗੇ, ਸਾਰਾ ਕੁਝ ਕਰੂੰਗੇ, ਅਸੀਂ ਨਹਿਰ ਨਹੀਂ ਨਿਕਲਣ ਦਿੰਦੇ ਕਿਸੇ ਵੀ ਕੀਮਤ ਪਰ।
ਇਹ ਜਿਹੜਾ ਹੈਗਾ, ਇਹ ਸੀਆ ਏਜੰਸੀ ਹੈ, ਅਸੀਂ ਹਾਇਰ ਕੀਤੀ ਹੋਈ ਹੈ, ਉਹਨਾਂ ਨੂੰ ਵਿਰੋਧ ਦੇਣਾ ਇਹਨਾਂ ਨੇ। ਇਹ ਵਿਰੋਧ ਸਾਰਾ 54 ਪਿੰਡਾਂ ਦਾ, ਉਹ ਸਾਰਾ ਇਕੱਠਾ ਕੰਬਾਈਨ ਹੋ ਕੇ ਸਰਕਾਰ ਨੂੰ ਜਾਊਗਾ। ਉਸ ਤੋਂ ਬਾਅਦ ਜੋ ਵੀ ਸਰਕਾਰ ਫੈਸਲਾ ਕਰੂਗੀ, ਉਹ ਅੱਗੇ ਲਾਗੂ ਹੋਊਗਾ। ਇੱਥੇ ਆਬਜੈਕਸ਼ਨ ਹੋ ਰਿਹਾ, ਕਹਿੰਦੇ ਵੀ ਸਾਡੇ ਚਾਰ ਪੰਜ ਪ੍ਰੋਜੈਕਟ ਆਲਰੇਡੀ ਨਹਿਰਾਂ 'ਚ, ਉਹ ਆਪਣੇ ਸੜਕਾਂ ਦੇ ਤੇ ਰੇਲਵੇ ਲਾਈਨ ਦੇ ਆਲਰੇਡੀ ਸਾਡੀ ਜ਼ਮੀਨ ਐਕਵਾਇਰ ਕੀਤੀ ਹੋਈ ਆ। ਤੇ ਹੁਣ ਕਰਨੀ ਸੀ ਨਹੀਂ, ਹਜੇ ਪ੍ਰਪੋਜ਼ਲ ਆ ਇਹ, ਲੇਕਿਨ ਜਦੋਂ ਇਹਦੀ ਪ੍ਰਪੋਜ਼ਲ ਫਾਈਨਲ ਹੋਊਗੀ, ਫਿਰ ਉਸ ਤੋਂ ਬਾਅਦ ਐਕੁਜੀਸ਼ਨ ਚੱਲੂਗੀ। ਇਹ ਸੀਆ ਏਜੰਸੀ ਹਾਇਰ ਕੀਤੀ ਹੈ ਪੰਜਾਬ ਯੂਨੀਵਰਸਿਟੀ, ਉਹਨਾਂ ਨੇ ਸਾਰੀ ਤੁਹਾਡੀ ਰਿਕਾਰਡਿੰਗ ਕਰ ਲਈ ਸੀਡੀ, ਉਹ ਸਾਰੀ ਕੰਪਾਈਲ ਕਰਕੇ 54 ਪਿੰਡਾਂ ਦੀ ਉਹ ਤਾਂ ਸਰਕਾਰ ਨੂੰ ਪਹੁੰਚਾਊਗੀ।